ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਅੱਜ ਗੁਰਦੁਆਰਾ ਗੁਰੂ ਨਾਨਕ ਦਰਬਾਰ ਵਿੱਚ ਪਿੰਡ ਮਿਆਣੀ ਮੇਵਾ ਵਿਖੇ ਮੀਟਿੰਗ ਲੱਗੀ ਆ ਵੀ ਜਿਹਦੇ ਵਿੱਚ ਭੈਣਾਂ ਨੇ, ਮਾਤਾਵਾਂ ਨੇ, ਬੱਚਿਆਂ ਨੇ ਸ਼ਮੂਲੀਅਤ ਕੀਤੀ ਆ ਤੇ ਟੋਟਲ 51 ਮੈਂਬਰੀ ਟੀਮ ਆ ਤੇ ਸਰਬਸੰਮਤੀ ਦੇ ਨਾਲ 11 ਮੈਂਬਰੀ ਕੋਰ ਕਮੇਟੀ ਬਣਾਈ ਗਈ ਆ। ਜਥੇਬੰਦੀ ਦੇ ਸੰਵਿਧਾਨ ਬਾਰੇ ਸਾਰਿਆਂ ਨੂੰ ਸਮਝਾਇਆ ਗਿਆ ਕਿ ਅੱਜ ਤੋਂ ਬਾਅਦ ਹਰੇਕ 15 ਦਿਨ ਬਾਅਦ ਪਿੰਡ ਵਿੱਚ ਮੀਟਿੰਗ ਲੱਗਿਆ ਕਰੂਗੀ। ਇਹਦੇ ਨਾਲ ਨਾਲ ਜਿਹੜੀ ਹਰਿਆਣਾ ਸਰਕਾਰ ਤੇ ਕੇਂਦਰ ਸਰਕਾਰ ਜਿਹੜੇ ਪੁਲਿਸ ਕਰਮੀਆਂ ਨੇ ਕਿਸਾਨਾਂ ਨੂੰ ਗੋਲੀਆਂ ਨਾਲ ਭੁੰਨਿਆ, ਮਜ਼ਦੂਰਾਂ ਨੂੰ ਡਾਂਗਾਂ ਮਾਰੀਆਂ, ਅੱਥਰੂ ਗੈਸ ਦੇ ਗੋਲੇ ਵਰ੍ਹਾਏ ਆ, ਉਹਨਾਂ ਨੂੰ ਸਨਮਾਨਿਤ ਕਰ ਰਹੀ ਹੈ। ਉਹਦੇ ਰੋਸ ਵਜੋਂ 15 ਮਾਰਚ ਨੂੰ, 15 ਅਗਸਤ ਨੂੰ ਪੂਰੇ ਦੇਸ਼ ਭਰ ਵਿੱਚ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਆ, ਟਰੈਕਟਰ ਮਾਰਚ ਕੱਢੇ ਜਾ ਰਹੇ ਆ। ਉਹਦੇ ਵਿੱਚ ਵੀ ਪਿੰਡ ਮਿਆਣੀ ਦੇ ਲੋਕ ਵੱਧ ਤੋਂ ਵੱਧ ਹਿੱਸਾ ਲੈਣਗੇ। ਤੇ ਜਿਹੜਾ ਸਾਡਾ ਇਹ ਟਰੈਕਟਰ ਮਾਰਚ ਆ, ਗੁਰਦੁਆਰਾ ਛੇਵੇਂ ਪਾਤਸ਼ਾਹ ਪੁਲ ਪੁਖਤਾ ਸਾਹਿਬ ਤੋਂ 15 ਅਗਸਤ ਨੂੰ ਸ਼ੁਰੂ ਹੋਊਗਾ, ਵਾਇਆ ਮਿਆਣੀ ਹੁੰਦਾ ਹੋਇਆ ਦਸੂਹਾ, ਖੁੱਡਾ, ਟਾਂਡਾ ਤੇ ਵਾਪਸੀ ਫੇਰ ਦੁਬਾਰਾ ਪੁਲ ਪੁਖਤਾ ਸਾਹਿਬ ਵਾਸਤੇ ਕੀਤੀ ਜਾਊਗੀ। ਉਹਦੇ ਸਾਰੇ ਵਾਸਤੇ ਤਿਆਰੀ ਇਹਨਾਂ ਦੀ ਕਰਾ ਦਿੱਤੀ ਗਈ ਆ। ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂਜੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਾਗਦੀਆਂ ਜ਼ਮੀਰਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਜੁੰਡਲੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟ ਲਾਣਾ ਬਾਣਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਜਿੰਦਾਬਾਦ।